ਪ੍ਰਤਾਪ ਬਾਜਵਾ ਨੇ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਕੁਝ ਭੱਦੀ ਸ਼ਬਦਾਵਲੀ ਵਰਤੀ ਤੇ ਜਿਸ ਤੋਂ ਬਾਅਦ ਉੱਥੇ ਹੀ ਦਲਿਤ ਭਾਈਚਾਰੇ ਦੇ ਉੱਤੇ ਸਿੱਧੀ ਉਂਗਲੀ ਕਾਂਗਰਸ ਪਾਰਟੀ ਦੇ ਵੱਲੋਂ ਚੱਕੀ ਜਾ ਰਹੀ ਹੈ। ਹਾਲਾਂਕਿ ਹੁਣ ਇਸ ਨੂੰ ਲੈ ਕੇ ਸਿਆਸੀ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਲਾਲ ਚੰਦ ਕਟਾਰੁਚੱਕ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਪ੍ਰਤਾਪ ਬਾਜਵਾ ਦੇ ਉੱਤੇ ਸ਼ਬਦੀ ਹਮਲੇ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪ੍ਰਤਾਪ ਬਾਜਵਾ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਦਲਿਤ ਭਾਈਚਾਰੇ ਦੇ ਲਈ ਅਜਿਹੀ ਟਿੱਪਣੀ ਕਰਨੀ ਸਹੀ ਨਹੀਂ ਤੇ ਜਿਸ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਸ ਦੇ ਵਿੱਚ ਹੁਣ ਕਟਾਰੁਚੱਕ ਦੇ ਵੱਲੋਂ ਪ੍ਰਤਾਪ ਬਾਜਵਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਬਹੁਤ ਹੀ ਮੰਦਭਾਗੀ ਅ, ਸ਼ਬਦਾਵਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਜਿਹੜੀ ਵਰਤੀ ਗਈ ਹੈ, ਮੈਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਿਆ ਕਰਦਾ। ਔਰ ਇਹ ਪ੍ਰਤਾਪ ਸਿੰਘ ਬਾਜਵਾ ਦੀ ਕੋਈ ਨਵੀਂ ਅ, ਇਹ ਟਿੱਪਣੀ ਨਹੀਂ ਹੈ। ਗਾਹੇ ਬਗਾਹੇ ਉਹ ਮਜ਼ਦੂਰਾਂ ਦੇ ਵਿੱਚੋਂ ਉੱਭਰੇ, ਦਲਿਤਾਂ ਦੇ ਵਿੱਚੋਂ ਅੱਗੇ ਵੱਧ ਰਹੇ ਲੀਡਰਾਂ ਨੂੰ ਟਾਰਗੇਟ ਕਰਦਾ ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਲਿਤ ਲੀਡਰਾਂ ਦੇ ਖਿਲਾਫ। ਵਿਰੋਧੀਆਂ ਦੀ ਤਾਂ ਛੱਡੋ, ਉਹ ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਇੱਥੋਂ ਤੱਕ ਕਹਿਣ ਲਈ ਉਹ ਚਲੇ ਗਏ ਸਨ ਕਿ ਇਹ ਅਰਬੀ ਘੋੜਿਆਂ ਦੀ ਥਾਂ ਜੇ ਤੁਸੀਂ ਦੇਸੀ ਟੱਟੂ ਦੌੜਾਓਗੇ ਤੇ ਇਹੀ ਹਾਲ ਹੋਣਾ ਚੋਣਾਂ ਦੇ ਅੰਦਰ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕਾਂਗਰਸ ਦਾ ਲੰਬਾ ਇਤਿਹਾਸ, ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਦਲਿਤ ਲੀਡਰਾਂ ਨੂੰ ਅੱਗੇ ਵਧਣ ਦਾ, ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ। ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ, ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲਿਤ ਸਮਾਜ ਆਪਣੇ ਦਿਲ 'ਚ ਵਸਾ ਕੇ ਬੈਠਾ, ਉਹਨਾਂ ਨੂੰ ਪੂਜਦਾ, ਉਹਨਾਂ ਨੂੰ ਮੰਨਦਾ, ਉਹਨਾਂ ਤੋਂ ਅਗਵਾਈ ਲੈਂਦਾ, ਔਰ ਬਾਬਾ ਸਾਹਿਬ ਅੰਬੇਦਕਰ ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੂੰ ਬਾਬਾ ਸਾਹਿਬ ਦੇ ਖਿਲਾਫ ਚੋਣ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਉਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇੰਨੀਆਂ ਨਿਮਾਣਾਂ ਤੱਕ ਜਿਹੜਾ ਹੈ ਆਪਣਾ ਵਰਕ ਕੀਤਾ। ਸੋ ਅੱਜ ਜੇ ਇਹ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਰਿਪੇਅਰ ਦਾ ਕੰਮ ਕਰਨ ਵਾਲਾ ਕਹਿੰਦੇ ਆ, ਕਦੀ ਇਹ ਕਿਸੇ ਨੂੰ ਬੈਂਡ ਬਾਜੇ ਵਾਲਾ ਕਹਿੰਦੇ ਆ। ਉਹ ਮਿੱਤਰ ਪਿਆਰਿਆ, ਅਸੀਂ ਕਿਰਤੀ ਲੋਕ ਆ। ਅਸੀਂ ਲੋਕਾਂ ਦੇ ਖੁਸ਼ੀਆਂ 'ਚ, ਲੋਕਾਂ ਦੇ ਖੇੜਿਆਂ ਦੇ ਵਿੱਚ ਵਾਜਾ ਵਜਾ ਕੇ ਅ, ਜਿਹੜਾ ਉਹ ਖੁਸ਼ੀਆਂ ਵੰਡਦੇ ਆ। ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੈਨੂੰ ਇਹ ਗੱਲ ਜ਼ਰੂਰ ਗੱਲ ਮਤਲਬ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਬੜਾ ਬਰੀਕੀ ਨਾਲ ਦੇਖ ਰਹੇ ਆ। ਤੁਸੀਂ ਹਰ ਘੜੀ, ਹਰ ਪਲ ਤੁਸੀਂ ਮਤਲਬ ਜਿਹੜਾ ਜਗੀਰੂ ਮਾਨਸਿਕਤਾ ਨਾਲ ਗ੍ਰਸਤ ਹੋ। ਤੁਸੀਂ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਦੇ ਵਿੱਚੋਂ ਲੀਡਰ ਉੱਭਰ ਕੇ ਜਿਹੜਾ ਆ ਉਹ ਪੰਜਾਬ ਦੀ ਅ, ਮਤਲਬ ਸਰਜ਼ਮੀਂ ਦੇ ਅੰਦਰ ਅੱਗੇ ਵਧੇ।
ਪੰਜਾਬ ਦੇ ਲੋਕਾਂ ਦੇ ਵਿੱਚੋਂ ਕੰਮ ਕਰੇ। ਸੋ ਇਹ ਜਿਹੜੀ ਮਾਨਸਿਕਤਾ ਆ, ਇਹਨੂੰ ਜਿੰਨੀ ਜਲਦੀ ਹੋਵੇ ਤਿਆਗ ਲਓ, ਨਹੀਂ ਤੇ ਸਾਡਾ ਤਾਂ ਕੀ, ਤੁਹਾਡਾ ਆਪਣਾ ਬੈਂਡ ਬਾਜਾ ਵਜਾਣਗੇ ਲੋਕੀ ਦੋ ਹਜ਼ਾਰ ਸਤਾਈ ਦੇ ਅੰਦਰ। ਲੋਕ ਤਿਆਰੀਆਂ ਕਰਕੇ ਬੈਠੇ ਆ, ਤੁਹਾਡੀ ਹਾਲਤ ਇਹ ਤੋਂ ਵੀ ਪਤਲੀ ਹੋਣੀ ਆ ਦੋ ਹਜ਼ਾਰ ਸਤਾਈ ਦੇ ਅੰਦਰ। ਤੁਸੀਂ ਵਾਰ-ਵਾਰ ਪੰਜਾਬ ਦੇ ਮਜ਼ਦੂਰਾਂ ਦੇ ਵਿੱਚੋਂ, ਪੰਜਾਬ ਦੇ ਕਿਰਤੀਆਂ ਦੇ ਵਿੱਚੋਂ, ਦਲਿਤ ਸਮਾਜ ਦੇ ਵਿੱਚੋਂ ਜਿਹੜੇ ਲੀਡਰ ਉੱਭਰ ਰਿਹਾ, ਤੁਸੀਂ ਟਾਰਗੇਟ ਕਰ ਰਹੇ ਹੋ ਉਹਨਾਂ ਨੂੰ। ਪੰਜਾਬ ਦੇ ਦਲਿਤ ਸਮਾਜ, ਚੇਤਨ ਸਮਾਜ ਮਤਲਬ ਆਪਣੀ ਪੂਰੀ ਨਿਗਾਹ ਨਾਲ ਦੇਖ ਰਿਹਾ ਹੋ। ਤੇ ਤੁਹਾਨੂੰ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਪੀੜ੍ਹੀ ਥੱਲੇ ਵੀ ਸੋਟਾ ਮਾਰੋ। ਤੁਸੀਂ ਜਿਹੜੇ ਲੋਕ ਰੰਗਰੇਟੇ ਗੁਰੂ ਕੇ ਬੇਟੇ, ਤੁਹਾਨੂੰ ਗੁਰੂ ਸਾਹਿਬ ਵੀ ਉਸ ਬਾਣੀ ਦਾ, ਉਸ ਪਰੰਪਰਾ ਦਾ, ਉਸ ਸਿਧਾਂਤ ਦਾ ਵੀ ਮਾੜਾ ਮੋਟਾ ਸ਼ਰਮ ਨਹੀਂ ਕਿ ਸਾਡੇ ਗੁਰੂਆਂ ਨੇ ਕੀ ਕਿਹਾ, ਤੇ ਤੁਸੀਂ ਕਿਹੜਾ ਸ਼ਬਦ ਬੋਲ ਬੋਲਦੇ ਹੋ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਛਾਤੀ ਨਾਲ ਲਾਇਆ। ਸੋ ਇਹ ਸ਼ਬਦਾਵਲੀ ਬੰਦ ਕਰੋ, ਇਹ ਮੰਦ ਭਾਵਨਾ ਦਿਮਾਗ ਦੇ ਵਿੱਚ ਰੱਖੋ। ਔਰ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ, ਤੁਸੀਂ ਜਿਸ ਤਰ੍ਹਾਂ ਈਟੀਓ ਸਾਹਿਬ, ਉਹਦੇ ਬਾਪ ਨੇ ਬਾਜਾ ਵਜਾਇਆ, ਕਿਰਤ ਕੀਤੀ, ਮਿਹਨਤ ਕੀਤੀ, ਉਹਨੂੰ ਈਟੀਓ ਬਣਾਇਆ, ਮੇ ਵੀ ਉਹ ਤੁਹਾਡੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ, ਔਰ ਤੁਸੀਂ ਉਹਦੀ ਪੜ੍ਹਾਈ ਦੀ ਬਜਾਏ ਤੁਸੀਂ ਉਹਦੇ ਕੰਮ ਨੂੰ, ਉਹਦੇ ਕਿੱਤੇ ਨੂੰ ਮਖੌਲ ਉਡਾ ਰਹੇ ਹੋ। ਇਹ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ, ਨਾ ਦਲਿਤ ਸਮਾਜ ਕਰੇਗਾ, ਨਾ ਪੰਜਾਬ ਦਾ ਕੋਈ ਚੇਤਨ ਬੰਦਾ ਇਸ ਗੱਲ ਨੂੰ ਬਰਦਾਸ਼ਤ ਕਰੂਗਾ। ਔਰ ਅਸੀਂ ਤੁਹਾਡੇ ਇਹਨਾਂ ਸ਼ਬਦਾਂ ਦੀ ਡਟ ਕੇ ਨਿਖੇਧੀ ਕਰਦੇ ਹਾਂ, ਤੁਹਾਨੂੰ ਨੰਗਾ ਕਰਾਂਗੇ ਪੰਜਾਬ ਦੇ ਅੰਦਰ ਥਾਂ ਥਾਂ ਜਾ ਕੇ।